ਬੜਾ ਉੱਚਾ ਤੇ ਸੁੱਚਾ ਕਿਰਦਾਰ ਮਹਾਰਾਜਾ ਰਣਜੀਤ ਸਿੰਘ ਸਾਹਿਬ ਜੀ ਦਾ। ਅੱਜ ਉਹਨਾਂ ਦੇ ਕਿਰਦਾਰ ਨੂੰ ਸੁੱਟਣ ਵਾਸਤੇ ਬੜੇ ਲੋਕ ਬੜੇ ਪ੍ਰਕਾਰ ਦੀਆਂ ਗੱਲਾਂ ਕਰਦੇ। ਕੋਈ ਕਹਿੰਦਾ ਮਹਾਰਾਜਾ ਤੇ ਜੀ ਬੇਸ਼ਵਾ ਦਾ ਨਾਚ ਵੇਖਦਾ ਸੀ, ਕੋਈ ਕੁਝ ਕਹਿੰਦਾ, ਕੋਈ ਕੁਝ ਕਹਿੰਦਾ, ਪਰ ਮਹਾਰਾਜਾ ਰਣਜੀਤ ਸਿੰਘ ਜੀ ਦਾ ਜੀਵਨ ਬੜਾ ਉੱਚਾ ਤੇ ਸੁੱਚਾ ਹੈ। ਉਹਨਾਂ ਦਾ ਗੁਰਸਿੱਖੀ ਪ੍ਰਤੀ ਪ੍ਰੇਮ, ਧੰਨ ਗੁਰੂ ਰਾਮਦਾਸ ਸਾਹਿਬ ਜੀ ਦੇ ਅਸਥਾਨਾਂ ਦੇ ਨਾਲ ਪ੍ਰੇਮ, ਸਤਿਗੁਰੂ ਸਾਹਿਬ ਜੀ ਦੀ ਬਾਣੀ ਦੇ ਨਾਲ ਅਤਿਅੰਤ ਪ੍ਰੇਮ, ਮਹਾਰਾਜ ਸਾਹਿਬ ਜੀ ਦੇ ਦਿੱਤੇ ਬਾਣੇ ਦੇ ਨਾਲ ਅਤਿਅੰਤ ਪ੍ਰੇਮ ਮਹਾਰਾਜਾ ਰਣਜੀਤ ਸਿੰਘ ਸਾਹਿਬ ਜੀ ਦਾ। ਉਹਨਾਂ ਦੇ ਜੀਵਨ ਦੀ ਘਟਨਾ ਆਉਂਦੀ ਹੈ ਕਿ ਦਸਤਾਰ ਨਾਲ ਬਹੁਤ ਪ੍ਰੇਮ ਕਰਦੇ ਮਹਾਰਾਜਾ ਸਾਹਿਬ। ਜਿਹੜੀ ਸਤਿਗੁਰੂ ਸਾਹਿਬ ਜੀ ਨੇ ਸਾਨੂੰ ਇਹ ਦਸਤਾਰ ਬਖਸ਼ੀ ਹੈ ਨਾ, ਸਾਬਤ ਸੂਰਤ ਦਸਤਾਰ ਸਿਰਾ, ਮਹਾਰਾਜ ਸਾਹਿਬ ਜੀ ਨੇ ਦਸਤਾਰਾ ਸਾਨੂੰ ਬਖਸ਼ਿਆ ਹੈ ਤੇ ਇਹਦਾ ਬਹੁਤ ਸਤਿਕਾਰ ਮਹਾਰਾਜਾ ਰਣਜੀਤ ਸਿੰਘ ਸਾਹਿਬ ਕਰਿਆ ਕਰਦੇ। ਇੱਕ ਵਾਰ ਕਿਸੇ ਨੇ ਬਹੁਤ ਸੋਹਣੀ ਦਸਤਾਰ ਸਜਾਈ ਹੋਈ ਸੀ ਤੇ ਉਹਦੀ ਸਜੀ ਹੋਈ ਦਸਤਾਰ ਨੂੰ ਵੇਖ ਕੇ ਨਾ ਮਹਾਰਾਜਾ ਰਣਜੀਤ ਸਿੰਘ ਬਹੁਤ ਖੁਸ਼ ਹੋਏ, ਪ੍ਰਸੰਨ ਹੋਏ। ਆਪਾਂ ਬੰਨੀ ਚੀਜ਼ ਕਹਿ ਦਿੰਦੇ ਆ ਕਈ ਵਾਰੀ, ਬੰਨਣਾ ਹਮੇਸ਼ਾ ਨਾ, ਜਦੋਂ ਦਸਤਾਰ ਬਾਰੇ ਕਹੀਏ, ਗੁਰੂ ਕੀ ਬਾਣੀ ਦਾ ਬਾਣੀ ਦੀ ਗੱਲ ਕਰੀਏ, ਮਹਾਰਾਜ ਸਾਹਿਬ ਜੀ ਦੇ ਬਖਸ਼ੇ ਹੋਏ ਦਿੱਤੇ ਕਕਾਰਾਂ ਦੀ ਗੱਲ ਕਰੀਏ, ਉਹਨਾਂ ਨੂੰ ਬੜੇ ਸਤਿਕਾਰ ਸ਼ਬਦਾਂ ਦੇ ਨਾਲ ਸੰਬੋਧਨ ਕਰਨਾ ਚਾਹੀਦਾ। ਕਹਿਣਾ ਚਾਹੀਦਾ ਦਸਤਾਰ ਸਜਾਈ ਹੈ, ਦਸਤਾਰ ਬੰਨੀ ਹੈ, ਇਹ ਕੋਈ ਸਤਿਕਾਰਤ ਸ਼ਬਦ ਨਹੀਂ। ਬੜੇ ਸਤਿਕਾਰਮਈ ਸ਼ਬਦਾਂ ਨਾਲ ਸਾਰੀਆਂ ਚੀਜ਼ਾਂ ਨੂੰ ਸੰਬੋਧਨ ਕਰਨਾ ਚਾਹੀਦਾ। ਉਹ ਕਿਸੇ ਗੁਰਸਿੱਖ ਨੇ ਸਜਾਈ ਸੀ ਦਸਤਾਰ ਬਹੁਤ ਸੁੰਦਰ, ਮਹਾਰਾਜਾ ਸਾਹਿਬ ਨੇ ਵੇਖਿਆ, ਬਹੁਤ ਪ੍ਰਸੰਨ ਹੋਏ, ਖੁਸ਼ ਹੋਏ ਤੇ ਖੁਸ਼ ਹੋ ਕੇ ਉਹਨੂੰ ਇਨਾਮ ਦੇ ਦਿੱਤਾ। ਕਹਿੰਦੇ ਇਹਨੂੰ ਇਨਾਮ ਦੇ ਦਿਓ, ਬਹੁਤ ਜ਼ਿਆਦਾ ਇਨਾਮ ਦਿੱਤਾ। ਤੇ ਉਹ ਕਿਤੇ ਜਾ ਕੇ ਉਹਨੇ ਦੂਰ ਗੱਲ ਕਰ ਦਿੱਤੀ, ਕਹਿੰਦਾ ਵੀ ਜਿਹੜੀ ਮੈਂ ਅੱਜ ਦਸਤਾਰ ਸਜਾਈ ਆ ਨਾ, ਇਹ ਤੇ ਕੱਲ ਦੀ ਸਜਾਈ ਹੋਈ ਹੈ, ਜੇ ਕਿਤੇ ਅੱਜ ਸਜਾਉਂਦਾ ਇਦੋਂ ਵੀ ਕਿਤੇ ਗੱਲ ਬਣ ਜਾਣੀ ਸੀ, ਇਦੋਂ ਵੀ ਜ਼ਿਆਦਾ ਸੋਹਣੀ ਫਿਰ ਉਹ ਬੰਨੀ ਜਾਣੀ ਸੀ, ਸਜਾਈ ਜਾਣੀ ਸੀ। ਕਹਿੰਦਾ ਜਦੋਂ ਮਹਾਰਾਜਾ ਸਾਹਿਬ ਜੀ ਦੇ ਕੋਲੇ ਗੱਲ ਪਹੁੰਚੀ, ਮਹਾਰਾਜਾ ਰਣਜੀਤ ਸਿੰਘ ਜੀ ਕੋਲ, ਕਿ ਉਹ ਜਿਹਨੂੰ ਮੈਂ ਇਨਾਮ ਦਿੱਤਾ ਉਹਨੇ ਕੱਲ ਦੀ ਦਸਤਾਰ ਸਜਾਈ, ਉਹਨੂੰ ਬੁਲਾ ਲਿਆ ਆਪਣੇ ਕੋਲ। ਕਹਿੰਦੇ ਤੈਨੂੰ ਪਤਾ ਨਹੀਂ, ਮਹਾਰਾਜ ਸਾਹਿਬ ਨੇ ਕਿਹਾ ਵੀ ਜਿਹੜੀ ਦਸਤਾਰ ਹੈ ਉਹ ਰੋਜ਼ ਸਜਾਉਣੀ ਹੈ, ਇਹਨੂੰ ਚੁਣ ਚੁਣ ਕੇ ਸਜਾਉਣਾ ਹੈ। ਕੰਘਾ ਦੋਨੋਂ ਵਕਤ ਕਰ ਪਾਗ ਚੁਨੇ ਚੁਣ ਬੰਧਈ, ਦਾਤਨ ਨੀਤ ਕਰੇ ਨਾ ਦੁੱਖ ਪਾਵੈ ਲਾਲ ਜੀ। ਕਿ ਮੇਰਾ ਸਿੱਖ ਵਾ ਨਾ ਜਿਹੜਾ ਚੰਗੀ ਤਰ੍ਹਾਂ ਦਸਤਾਰ ਸਜਾਵੇ, ਚੁਣ ਚੁਣ ਕੇ ਪੇਚ ਲਾ ਲਾ ਕੇ ਦਸਤਾਰ ਦੇ ਬੰਨੇ। ਇਹਦਾ ਬੜਾ ਅਕਸ਼ ਮਹਾਰਾਜਾ ਸਾਹਿਬ ਜੀ ਦਾ ਖਰਾਬ ਕਰਨਾ ਚਾਹਿਆ ਅੱਜ ਦੇ ਲੋਕਾਂ ਨੇ, ਕਈਆਂ ਨੇ ਕਿਤਾਬਾਂ ਲਿਖ ਦਿੱਤੀਆਂ ਮਹਾਰਾਜ ਸਾਹਿਬ ਤੇ ਕਿ ਉਹ ਮੋਰਾਂ ਦਾ ਨਾਚ ਵੇਖਦਾ ਸੀ, ਪਰ ਇਦਾਂ ਦਾ ਨਹੀਂ ਸੀ ਸਾਡਾ ਮਹਾਰਾਜਾ। ਕਿਉਂਕਿ ਜਦੋਂ ਕੋਈ ਕੌਮ ਦਾ ਜਰਨੈਲ ਉੱਠਦਾ, ਕੌਮ ਦੀ ਗੱਲ ਕਰਨ ਵਾਲਾ ਉੱਠਦਾ, ਉਹਦੇ ਅਕਸ਼ ਨੂੰ ਹਮੇਸ਼ਾ ਦੁਸ਼ਮਣ ਸੁੱਟਣਾ ਚਾਹੁੰਦਾ ਹੈ। ਉਹਦਾ ਜਿਹੜਾ ਸੰਗਤਾਂ ਤੇ ਪ੍ਰਭਾਵ ਪਿਆ ਉਹਨੂੰ ਹਮੇਸ਼ਾ ਸੁੱਟਣਾ ਚਾਹੁੰਦਾ। ਉਹ ਪ੍ਰਭਾਵ ਡਿੱਗੇਗਾ ਕਿਵੇਂ? ਉਹਦਾ ਕਿਰਦਾਰ ਡੇਗ ਕੇ। ਕਿ ਉਹਦਾ ਕਿਰਦਾਰ ਡੇਗ ਦੋ ਬੰਦੇ ਦਾ, ਉਹਦੀ ਉਹਦਾ ਕੋਈ ਪ੍ਰਭਾਵ ਦੁਨੀਆ ਦੀਆਂ ਨਜ਼ਰਾਂ 'ਚ ਫਿਰ ਰਹਿੰਦਾ ਨਹੀਂ ਹੈ। ਇਹ ਉਹ ਕਰਨਾ ਚਾਹਿਆ। ਅੱਜ ਵੇਖੀਏ ਨਾ, ਚਲੋ ਅਖੀਰ ਦੇ ਵਿੱਚ ਮੈਂ ਬੇਨਤੀ ਕਰ ਦਵਾਂ ਕਿ ਭਾਈ ਅੰਮ੍ਰਿਤਪਾਲ ਸਿੰਘ ਜਿਹੜੇ ਕਾਫੀ ਸਮੇਂ ਤੋਂ ਬੇਕਸੂਰ ਹੀ, ਜਿਨ੍ਹਾਂ ਦਾ ਕੋਈ ਕਸੂਰ ਨਹੀਂ ਹੈ, ਉਹਨਾਂ ਨੂੰ ਬੰਦੀ ਬਣਾ ਕੇ ਬੜਾ ਦੂਰ ਸੁੱਟਿਆ ਹੋਇਆ ਹੈ, ਜਿੱਥੇ ਕੋਈ ਮਿਲਣਾ ਵੀ ਸੌਖਾ ਨਹੀਂ। ਤੇ ਮੈਂ ਬੇਨਤੀ ਕਰ ਦਵਾਂ ਆਪ ਜੀ ਨੂੰ ਅਖੀਰ ਦੇ ਵਿੱਚ ਕਿ ਅੱਜ ਸਾਥ ਦਿਓ ਭਾਈ ਸਾਹਿਬ ਅੰਮ੍ਰਿਤਪਾਲ ਸਿੰਘ ਦਾ, ਉਹ ਸਿੱਖ ਦਾ ਸਾਥ ਦਿਓ ਜਿਹਨੇ ਤੁਹਾਡੇ ਬੱਚਿਆਂ ਨੂੰ ਨਸ਼ਿਆਂ ਤੋਂ ਬਚਾਉਣ ਖਾਤਰ ਅੱਜ ਕਿੱਥੇ ਬੈਠਾ। ਜਿੰਨੇ ਸਿੰਘ ਬੰਦੀ ਨੇ ਉਹਨਾਂ ਦਾ ਕੋਈ ਆਪਣਾ ਕੋਈ ਨਿੱਜੀ ਮਸਲਾ ਨਹੀਂ ਹੈ, ਉਹਨਾਂ ਚੋਂ ਕੋਈ ਜ਼ਮੀਨਾਂ ਖਾਤਰ ਨਹੀਂ ਬੈਠਾ, ਕੋਈ ਆਪਣੇ ਧਨ ਪਦਾਰਥਾਂ ਵਾਸਤੇ ਨਹੀਂ ਬੈਠਾ। ਸਿੱਖੋ, ਅੱਜ ਜੇ ਕੋਈ ਬੰਦੀ ਜੇਲ੍ਹ 'ਚ ਬੈਠਾ ਤੇ ਸਾਡੇ ਵਾਸਤੇ ਬੈਠਾ ਹੈ, ਉਹ ਸਾਡੇ ਬੱਚਿਆਂ ਵਾਸਤੇ ਬੈਠਾ ਹੈ, ਸਾਡੇ ਪੰਥ ਨੂੰ ਬਚਾਉਣ ਵਾਸਤੇ, ਜਿਨ੍ਹਾਂ ਨੂੰ ਕੌਮ ਦਾ ਦਰਦ ਹੈ। ਅੱਜ ਉਹ ਬੰਦੀ ਨੇ, ਜੇਲ੍ਹਾਂ ਵਿੱਚ ਬੰਦ ਨੇ, ਤੇ ਅਸੀਂ ਆਪਣੇ ਸਿੱਖਾਂ ਦਾ ਸਾਥ ਦਈਏ, ਜਿਨ੍ਹਾਂ ਸਾਡੇ ਵਾਸਤੇ ਕੁਝ ਕੀਤਾ ਉਹਨਾਂ ਦਾ ਸਾਥ ਦਈਏ, ਕਿਉਂਕਿ ਭਾਵੇਂ ਉਹ ਵੋਟ ਰਾਜ ਹੋਵੇ, ਜਿਹੜੇ ਤਰੀਕੇ ਨਾਲ ਅਸੀਂ ਸਾਥ ਦੇ ਸਕਦੇ ਹਾਂ ਸਾਥ ਦੇਣਾ ਚਾਹੀਦਾ। ਕੋਈ ਐਸਾ ਕੋਈ ਵਸੀਲਾ ਹੁੰਦਾ ਹੈ, ਜੇ ਐਸਾ ਕੋਈ ਕਾਨੂੰਨ ਹੈ ਕਿ ਸਾਰੇ ਉਹ ਸਿੱਖ ਨੂੰ ਭਾਈ ਅੰਮ੍ਰਿਤਪਾਲ ਸਿੰਘ ਨੂੰ ਵੋਟ ਪਾ ਦਈਏ ਤੇ ਜਿਹਦੇ ਨਾਲ ਉਹ ਜਿੱਤ ਕੇ ਬਾਹਰ ਆ ਜਾਏ, ਤੇ ਸਾਨੂੰ ਹੋਰ ਕੀ ਚਾਹੀਦਾ। ਸਾਰੇ ਮਿਲ ਕੇ ਹੰਭਲਾ ਮਾਰੀਏ, ਸਾਥ ਦਈਏ, ਤਾਂ ਜੋ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਹਿਬ ਜੀ ਦੇ ਚਰਨਾਂ 'ਚ ਜਦੋਂ ਜਾਵਾਂਗੇ ਨਾ, ਤੇ ਮਾਣ ਨਾਲ ਕਲਗੀਧਰ ਸਾਹਿਬ ਜੀ ਦੇ ਸਾਹਮਣੇ ਖੜ੍ਹ ਕੇ ਕਵਾਂਗੇ, ਮਹਾਰਾਜ ਜਿਹਨੇ ਤੇਰੇ ਪੰਥ ਦਾ ਕੁਝ ਸਵਾਰਨਾ ਚਾਹਿਆ ਅਸੀਂ ਉਹਦੇ ਨਾਲ ਖੜ੍ਹੇ ਹਾਂ। ਮਹਾਰਾਜ ਸਾਹਿਬ ਜੀ ਨੇ ਤੇਰੇ ਪੰਥ ਨੂੰ ਬਚਾਉਣ ਵਾਸਤੇ ਕੁਝ ਕੀਤਾ ਜਾਂ ਕੁਝ ਕਰਨਾ ਚਾਹਿਆ, ਅਸੀਂ ਉਹ ਤੋਂ ਭੱਜੇ ਨਹੀਂ, ਤੇਰੇ ਪੰਥ ਦੀ ਲਾਜ ਰੱਖਣ ਵਾਸਤੇ ਅਸੀਂ ਆਪਣਾ ਆਪਾ ਵਿੱਚ ਡਾਹਿਆ ਹੈ।